ਇੱਕ ਲੋਕਾਂ ਵੱਲੋਂ ਕੋਈ ਫਾਰਮ ਭਰਵਾਏ ਜਾ ਰਹੇ ਜਿਹੜੇ ਰਾਸ਼ਨ ਕਾਰਡ ਚਾਲੂ ਕਰਨ ਨੂੰ ਲੈ ਕੇ, ਉਹ ਕੀ?
ਕੋਈ ਮੈਂ ਕੱਲ੍ਹ ਵੀ ਆਪਦੇ ਵੱਲੋਂ ਸਾਰੇ ਬਠਿੰਡਾ ਸ਼ਹਿਰ ਨਿਵਾਸੀਆਂ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਸਰਕਾਰ ਨੇ ਜਿੰਨੇ ਵੀ ਰਾਸ਼ਨ ਕਾਰਡ ਕੱਟੇ ਗਏ ਸੀ, ਅਸੀਂ ਸਾਰੇ ਐਮਐਲਏ ਸਾਡੀਆਂ ਜਿਹੜੀਆਂ ਗਰਾਊਂਡ ਇਤਲਾਹਾਂ ਸੀ ਸਰਕਾਰ ਨੂੰ ਦਿੱਤੀਆਂ ਸੀ। ਬੇਸ਼ੱਕ ਹਜੇ ਵੀ ਕੁਝ ਗਲਤ ਕਾਰਡ ਬਣੇ ਹੋਏ ਹੋਣਗੇ, ਪਰ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ, ਸਾਡੇ ਮੁੱਖ ਮੰਤਰੀ ਨੇ ਫੈਸਲਾ ਕੀਤਾ ਕਿ ਜਿੰਨੇ ਵੀ ਕਾਰਡ ਬਣੇ ਹੋਏ ਹੈ ਉਹ ਸਾਰੇ ਹੀ ਚਾਲੂ ਕਰ ਦਿੱਤੇ ਗਏ ਹੈ ਔਰ ਕਿਸੇ ਨੂੰ ਨਾ ਤਾਂ ਕੋਈ ਫਾਰਮ ਭਰਨ ਦੀ ਲੋੜ ਹੈ, ਨਾ ਕੋਈ ਕਿਸੇ ਨੂੰ ਆਧਾਰ ਕਾਰਡ ਲਿਆਉਣ ਦੀ ਲੋੜ ਹੈ। ਕਈ ਵਾਰੀ ਅਜਿਹਾ ਹੁੰਦਾ ਹੈ ਕਿ ਸਰਕਾਰ ਦੀਆਂ ਅਜਿਹੀਆਂ ਅਨਾਉਂਸਮੈਂਟਾਂ ਦਾ ਫਾਇਦਾ ਉਠਾ ਕੇ ਕੁਝ ਸ਼ਰਾਰਤੀ ਤੱਤਵ ਹੈ ਜਿਹੜੇ, ਉਹ ਕਹਿੰਦੇ ਲਓ ਤੁਹਾਡਾ ਫਾਰਮ ਭਰਦੇ ਹਾਂ, ਲੋਕਾਂ ਤੋਂ ਫਾਰਮ ਦੇ ਪੈਸੇ ਲੈਣ ਲੱਗ ਜਾਂਦੇ ਨੇ ਜਾਂ ਉਹਨਾਂ ਨੂੰ ਕਹਿੰਦੇ ਆ ਸਾਡੇ ਕੋਲ ਆਓ, ਅਸੀਂ ਤੁਹਾਡਾ ਕਾਰਡ ਚਾਲੂ ਕਰਾ ਕੇ ਦੇਵਾਂਗੇ। ਉਸ ਸੰਬੰਧੀ ਐਕਸਪਲੋਇਟੇਸ਼ਨ ਨਾ ਹੋਵੇ। ਮੈਂ ਸਮੁੱਚੇ ਬਠਿੰਡਾ ਸ਼ਹਿਰੀਆਂ ਨੂੰ ਬੇਨਤੀ ਕਰਦਾ, ਜਿਨ੍ਹਾਂ ਦੇ ਵੀ ਕਾਰਡ ਕੱਟੇ ਗਏ ਸੀ ਉਹ ਚਾਲੂ ਹੋ ਚੁੱਕੇ ਨੇ ਔਰ ਆਪਣੇ ਆਪਣਾ ਜਿਹੜਾ ਰਾਸ਼ਨ ਹੈ, ਜਦੋਂ ਰਾਸ਼ਨ ਸ਼ੁਰੂ ਹੋਏਗਾ ਉਹ ਜਾ ਕੇ ਉਹਨਾਂ ਤੋਂ ਲਿਆਉਣ। ਜੇ ਕਿਸੇ ਨੂੰ ਦਿੱਕਤ ਆਉਂਦੀ ਹੈ ਉਹ ਜਾਂ ਤਾਂ ਐਫਸੀ ਫੂਡ ਸਪਲਾਈ ਦੇ ਦਫ਼ਤਰ ਦੇ ਵਿੱਚ ਜਾ ਕੇ ਸੰਪਰਕ ਕਰ ਲੈਣ, ਨਹੀਂ ਮੇਰੇ ਦਫ਼ਤਰ ਦੇ ਵਿੱਚ ਆ ਕੇ ਸੰਪਰਕ ਕਰ ਲੈਣ। ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ, ਸਭ ਦੇ ਜਿਹੜੇ ਰਾਸ਼ਨ ਕਾਰਡ ਆ ਚਾਲੂ ਹੋ ਚੁੱਕੇ।
ਗਿੱਲ ਸਾਹਿਬ, ਜੇ ਵੀ ਆਪਾਂ ਗੱਲ ਕਰੀਏ, ਅਕਾਲੀ ਵੀ ਹੈ ਤੇ ਆਪਣਾ ਇਹਦੇ ਨਾਲ ਜਿਹੜੇ ਹੋਰ ਵੀ ਹੈਗੇ ਨੇ ਪਾਰਟੀਆਂ ਵਾਲੇ, ਉਹ ਵੀ ਲੋਕਾਂ ਦਾ ਫਾਰਮ ਭਰਾ ਰਹੇ ਨੇ ਵੀ ਸ਼ਾਇਦ ਕਿਤੇ ਨਾ ਕਿਤੇ ਵੀ ਲਾਹਾ ਤਾਂ ਨਹੀਂ ਲੈ ਰਹੇ ਵੋਟਾਂ ਦਾ ਸ਼ਾਇਦ।
ਇਹ ਬਿਲਕੁਲ ਗਲਤ ਹੈ। ਇਸ ਤਰ੍ਹਾਂ ਦੀ ਐਕਸਪਲੋਇਟੇਸ਼ਨ ਜਿਹੜੀ ਹੈ ਉਹ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਵੀ ਜਿਹੜੇ ਬੰਦੇ ਸਰਕਾਰ ਦੀ ਅਨਾਉਂਸਮੈਂਟ ਜਾਰੀ ਕੀਤੀ ਪਾਲਿਸੀ ਤੋਂ ਬਾਅਦ ਫਾਰਮ ਭਰਾਉਂਦੇ ਆ, ਉਹਦਾ ਮੰਤਵ ਹੀ ਕੀ ਹੈ ਜਿੱਥੇ ਫਾਰਮ ਭਰੇ ਹੀ ਨਹੀਂ ਜਾਣੇ, ਵੈਸੇ ਹੀ ਲਾਗੂ ਚਾਲੂ ਕਰ ਦਿੱਤੇ ਗਏ ਹੈ। ਉਹ ਆਪਦੇ ਹਿੱਤਾਂ ਵਾਸਤੇ, ਅਲਟੀਰੀਅਰ ਮੋਟਿਵਸ ਹੈ, ਉਹਨਾਂ ਵਾਸਤੇ ਉਹ ਫਾਰਮ ਭਰਾ ਰਹੇ ਆ। ਕੋਈ ਫਾਰਮ ਭਰਨ ਦੀ ਲੋੜ ਨਹੀਂ, ਨਾ ਹੀ ਲੋਕਾਂ ਨੂੰ ਭਰਨੇ ਚਾਹੀਦੇ ਆ। ਲੋਕਾਂ ਦਾ ਸਮਾਂ ਨਾ ਖਰਾਬ ਹੋਵੇ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ, ਕਿਸੇ ਕੋਲੇ ਫਾਰਮ ਭਰਨ ਵਾਸਤੇ ਜਾ ਕੇ ਆਪਦਾ ਸਮਾਂ ਨਾ ਬਰਬਾਦ ਕਰੋ, ਆਪਦੇ ਕੰਮ ਕਰੋ, ਤੁਹਾਡੇ ਕਾਰਡ ਚਾਲੂ ਹੋ ਚੁੱਕੇ।